ਤੇ ਇਹ ਮੇਰੇ ਨਾਲ ਸਕੂਲ 'ਚ ਹੋਇਆ ਸੀ ਤੇ ਬਾਅਦ ਵਿੱਚ ਮੈਂ ਬੱਚਿਆਂ ਨੂੰ ਇਹੀ ਲੈਕਚਰ ਲੀਡਰਸ਼ਿਪ ਦੇ ਉੱਤੇ ਲੈਕਚਰ ਦਿੱਤਾ ਸੀਗਾ ਵੀ ਅਗਰ ਤੁਹਾਨੂੰ ਕਿਸੇ ਚੀਜ਼ ਦਾ ਆਨਸਰ ਪਤਾ ਆ, ਤੁਸੀਂ ਹੱਥ ਜ਼ਰੂਰ ਖੜਾ ਕਰੋ।
ਹੂੰ
ਤੁਹਾਡੇ ਕੋਲ ਸਵਾਲ- ਅਹ ਮਨ ਦੇ ਵਿੱਚ ਕੋਈ ਸਵਾਲ ਆ, ਕੋਈ ਜਵਾਬ ਆ, ਹੱਥ ਖੜੇ ਕਰੋ। ਜ਼ਿੰਮੇਵਾਰੀ, ਕੋਈ ਕਿਸੇ ਵੀ ਚੀਜ਼ ਦੀ ਜ਼ਿੰਮੇਵਾਰੀ ਲੈਣੀ ਸਿੱਖੋ, ਗੱਲ ਕਰਨਾ ਸਿੱਖੋ, ਪੁੱਛਣਾ ਸਿੱਖੋ।
ਹੂੰ ਅ, ਬਿਲਕੁਲ, ਜਿਹੜਾ ਸਵਾਲ ਕਰਨਾ ਆ, ਪੁੱਛਣਾ ਆ, ਇਹ ਵੀ ਲੀਡਰਸ਼ਿਪ ਦਾ ਬਹੁਤ ਵੱਡਾ ਗੁਣ ਆ।
ਹੂੰ।
ਜਿਹੜੇ ਅ, ਅੱਛੇ ਲੀਡਰ ਆ, ਅੱਛੇ ਅ, ਅਗਵਾਈ ਕਰਦੇ ਆ, ਉਹ ਹਮੇਸ਼ਾ ਜੋ ਕੁਝ ਗਲਤ ਹੋ ਰਿਹਾ ਸਮਾਜ ਦੇ ਵਿੱਚ, ਉਹਦੇ ਤੇ ਸਵਾਲ ਖੜਾ ਕਰ ਦਿੰਦੇ ਆ।
ਹੂੰ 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 ਹੂੰ
ਲੀਡਰਾਂ ਦਾ ਇੱਕ ਹੋਰ ਵੱਡਾ ਗੁਣ ਆ ਵੀ ਜੋ ਕੁਝ ਗਲਤ ਹੋ ਰਿਹਾ ਆ, ਉਹ ਉਹਦੇ ਤੇ ਸਵਾਲ ਖੜਾ ਕਰਦੇ ਆ ਔਰ ਉਹ ਗਲਤ ਨੂੰ ਸਾਨੂੰ ਠੀਕ ਕਰਨਾ ਚਾਹੀਦਾ ਆ।
ਹੂੰ ਬਿਲਕੁਲ
ਇਹ ਗੱਲ ਵੀ ਸਮਾਜ ਦੇ ਵਿੱਚ ਰੱਖਦੇ ਆ ਔਰ ਇਹਦੇ ਉੱਪਰ ਕੰਮ ਵੀ ਕਰਦੇ ਆ।
ਹੂੰ
ਕਿਉਂਕਿ ਲੀਡਰਾਂ ਦਾ ਇੱਕ ਵੱਡਾ ਕੰਮ ਆ ਸਮਾਜ ਨੂੰ ਅੱਗੇ ਲੈ ਕੇ ਜਾਣਾ, ਸਮਾਜ ਦੇ ਵਿੱਚ ਜੋ ਕੁਝ ਗਲਤ ਹੋ ਰਿਹਾ ਆ, ਉਹਦੇ ਤੋਂ ਲੋਕਾਂ ਨੂੰ ਜਾਣੂ ਕਰਾਉਣਾ ਔਰ ਉਹਨੂੰ ਠੀਕ ਕਰਨ ਦੇ ਲਈ ਲੋਕਾਂ ਨੂੰ ਮੋਟੀਵੇਟ ਕਰਨਾ ਔਰ ਉਹਨੂੰ ਠੀਕ ਕਰਨ ਦੇ ਲਈ ਕੰਮ ਵੀ ਕਰਨਾ।
ਹੂੰ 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 ਹੂੰ।